ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਹੁਣ ਅਸੀਂ ਆਪਣੇ ਦਰਸ਼ਕਾਂ ਦੇ ਵਿਚਾਰ ਜਾਣਨਾ ਚਾਹਾਂਗੇ ਜਿਹੜੇ ਫੇਸਬੁੱਕ ਤੇ ਆਏ ਨੇ। ਜੀ ਡਾਕਟਰ ਸਾਹਿਬ।
ਦੇਖੋ, ਸਮਾਂ ਸੀਮਾ ਕਰਕੇ ਮੈਂ ਮੈਸੇਜਸ ਨਹੀਂ ਪੜ੍ਹ ਸਕਾਂਗਾ। ਮੈਂ ਜਿਨ੍ਹਾਂ ਦੇ ਵੀਰਾਂ ਨੇ ਲਿਖੇ ਨੇ ਕਮੈਂਟ, ਕਸ਼ਮੀਰ ਵਿਰਕ, ਸਰਦਾਰ ਕੁਲਦੀਪ ਸਿੰਘ, ਅਮਰਜੀਤ ਸਿੰਘ ਅੱਜ, ਜਸਵਿੰਦਰ ਸਿੰਘ, ਅਮਨਦੀਪ ਸਿੰਘ, ਮਹਿੰਦਰ ਕੌਰ, ਦਵਿੰਦਰ ਸਿੰਘ, ਰਘਬੀਰ ਸਿੰਘ, ਜੀਤਾ ਸੰਦਰ, ਅਬਰਾਰ ਗੁੱਜਰ ਤੇ ਇੱਕ ਨਜ਼ਮ ਜਿਹੜੀ ਸਰਦਾਰ ਕੁਲਦੀਪ ਸਿੰਘ ਨੇ ਬਰੀਫ ਲਿਖੀ ਹੈ, ਉਹ ਮੈਂ ਸ਼ੇਅਰ ਕਰ ਲੈਣਾ।
ਜੀ। ਜੀ।
ਦਿਨ ਫਿਰਨਗੇ ਮੁੜ ਕਦੀ ਅਸਾਡੜੇ ਵੀ, ਅਸੀਂ ਵੀ ਹੋਵਾਂਗੇ ਘਰ ਅਤੇ ਘਾਟ ਵਾਲੇ। ਹਕੂਮਤ ਕਰੂ ਖਾਲਸਾ ਫੇਰ Punjab ਉੱਤੇ, ਸਮੇਂ ਆਉਣਗੇ ਫਿਰ ਸ਼ਾਹੀ ਠਾਠ ਵਾਲੇ। ਫੌਜੀ ਹੋਣਗੇ ਸਾਡੇ ਦੁਮਾਲਿਆਂ ਵਾਲੇ ਗੱਭਰੂ, ਤਕੜੇ ਸੋਹਣੇ ਤੇ ਉੱਚੇ ਕੱਦ ਕਾਠ ਵਾਲੇ। ਸੁੱਖੇ ਜਿੰਦੇ ਵਰਗੇ ਹੋਣਗੇ ਜਰਨੈਲ ਸਾਡੇ, ਭੱਜ ਜਾਣਗੇ ਚੱਠੂ ਟੁੰਡੀ ਲਾਟ ਵਾਲੇ। ਪੁਲਿਸ ਬਣਨਗੇ ਜਨਰਲ ਲਾਭ ਸਿੰਘ ਵਰਗੇ, ਯਾਦ ਰੱਖਣ ਅੱਖਰ ਸੰਤਾਂ ਦੇ ਦੱਸੇ ਪਾਠ ਵਾਲੇ। ਮੋਦੀ ਰਾਮਦੇਵ ਦੀ ਜੋੜੀ ਮਾਰੂ ਭੁੱਬਾਂ ਉੱਚੀਆਂ, ਸੁਣੇ ਵੈਣ ਭਾਗਵਤ ਦੇ ਪਈਏ ਪੈਂਦੇ ਪੈਂਦੇ ਅੜਾਟ ਵਾਲੇ। ਚੜ੍ਹਦੀ ਕਲਾ ਵਿੱਚ ਰਹੂ ਤੇਰਾ ਸਦਾ ਖਾਲਸਾ, ਬਚਨ ਬੋਲੇ ਨਾ ਕਦੇ ਕਿਸੇ ਨੂੰ ਘਾਟ ਵਾਲੇ। ਮੁਲਕ ਝੰਡਾ ਤੇ ਡੰਡਾ ਜਦੋਂ ਹੋਇਆ ਆਪਣਾ, ਖੁਸ਼ ਹੋਵਾਂਗੇ ਜਦੋਂ ਮੁੱਕੇ ਪੈਂਡੇ ਲੰਮੀ ਵਾਟ ਵਾਲੇ। ਵਾਹ, ਬਹੁਤ ਬਹੁਤ ਸ਼ੁਕਰੀਆ ਵੀਰ ਕੁਲਦੀਪ ਸਿੰਘ ਜੀ, ਤੁਸੀਂ ਜਜ਼ਬਾਤਾਂ ਨੂੰ ਵੀ ਔਰ ਜਿਹੜੀ ਹੋਪ ਹੈ, ਕਿਉਂਕਿ ਅਲਟੀਮੇਟਲੀ ਹੋਪ ਦੇ ਨਾਲ ਹੀ ਗੱਲ ਜੁੜੀ ਹੁੰਦੀ ਹੈ।
ਵਾਹ ਜੀ ਵਾਹ।
ਔਰ ਦੂਸਰੇ ਸੈਗਮੈਂਟ 'ਚ ਵੀ ਸੁਖਵਿੰਦਰ ਸਿੰਘ ਰਿਆਇਤ, ਗੁਰਦਾਸ ਸਿੰਘ, ਬਲਹਾਰ ਸਿੰਘ ਕੰਗ, ਬਲਵੀਰ ਸਿੰਘ ਝੁੱਟੀ, ਤਾਹਿਰ ਅਬਾਸ, ਇਹਨਾਂ ਸਾਰਿਆਂ ਨੇ ਬੜੇ ਚੰਗੇ ਕਮੈਂਟ ਲਿਖੇ ਨੇ।
ਜੀ।
ਅਸੀਂ ਇਹਨਾਂ ਸਭ ਦਾ ਸ਼ੁਕਰੀਆ ਅਦਾ ਕਰਦੇ
ਸ਼ੁਕਰੀਆ ਅਦਾ ਕਰਦੇ ਹਾਂ।
ਹਾਂ। ਬਹੁਤ ਵਾਰ ਅਸੀਂ ਇਹ ਦੇਖਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਇਹਨੂੰ ਜਿਹੜਾ ਹੁਣ ਇਹ ਸਬਜੈਕਟ ਹੈ, ਇਹਨੂੰ ਥਾਟ ਫਾਰ ਟੁਡੇ ਹੀ ਸਮਝ ਲਿਆ ਜਾਏ, ਅੱਜ ਦਾ ਵਿਚਾਰ ਦੋਨੋਂ ਮਿਲ ਜਾਂਦੇ ਨੇ। ਬਾਬਾ ਫਰੀਦ ਦੇ ਮੈਂ ਤਿੰਨ ਸ਼ਲੋਕ ਪਿਕ ਕੀਤੇ ਨੇ।
ਜੀ।
ਲੇਕਿਨ ਅੱਜ ਇੱਕ ਖਬਰ ਜਿਹਨੇ ਮੇਰਾ ਧਿਆਨ ਖਿੱਚਿਆ ਕਿ ਪੋਪ ਜਿਹੜਾ 1 ਬਿਲੀਅਨ 200 ਮਿਲੀਅਨ ਲੋਕਾਂ ਨੂੰ ਲੀਡ ਕਰਦਾ ਹੈ, ਔਰ ਇਹ ਖਬਰ ਵੀ ਦੁਨੀਆ ਦੇ ਮੀਡੀਆ 'ਚ ਲੱਗੀ, "Pope tacks sign on his apartment door, no whining." Pope ਨੇ ਆਪਣੇ ਦਰਵਾਜ਼ੇ ਦੇ ਉੱਤੇ ਸਾਈਨ ਲਾਇਆ ਕਿ ਐਵੇਂ ਸ਼ਿਕਾਇਤਾਂ ਨਾ ਕਰੋ, ਐਵੇਂ ਰੋਂਦਲ ਜੇ ਬਣ ਕੇ, ਰੋਂਦੂ ਹੋ ਕੇ ਹਰ ਗੱਲ ਇਹ ਨਹੀਂ ਹੋਇਆ, ਇਹ ਨਹੀਂ ਹੋਇਆ। If anyone had any doubts how Pope Francis feels about people who always complain, The answer is now tacked to the door of his frugal suite in Vatican residence, "No whining." ਉਹਨੇ ਕਿਹਾ ਜੀ, ਉਹਨੇ ਆਪਣੇ ਦਰਵਾਜ਼ੇ ਦੇ ਬਾਹਰ ਲਾ ਦਿੱਤਾ ਕਿ ਐਵੇਂ ਚੀਕਾਂ ਨਾ ਮਾਰੋ, ਸ਼ਿਕਾਇਤਾਂ ਨਾ ਕਰੀ ਜਾਓ।
ਜੀ।
Under the explicit warning, the red and white Italian language sign goes on to say, violators are subject to a syndrome of always feeling like a victim and the consequent reduction of your sense of humor and capacity to solve problems. ਕਿ ਜਿਹੜੇ ਲੋਕ ਸ਼ਿਕਾਇਤ ਕਰਦੇ ਰਹਿੰਦੇ ਨੇ, ਇਹ ਵੀ ਠੀਕ ਨਹੀਂ ਹੈ, ਉਹ ਵੀ ਠੀਕ ਨਹੀਂ ਹੈ, ਮੇਰਾ ਬੌਸ ਨਹੀਂ ਠੀਕ, ਮੇਰੀ ਕੁਲੀਗ ਨਹੀਂ ਠੀਕ, ਮੇਰਾ ਉਹ ਨਹੀਂ ਹੈ, ਉਹ ਸਾਰੇ ਹੀ ਜਿਹੜੇ ਨੇ ਅਲਟੀਮੇਟਲੀ ਉਹਨਾਂ ਨੇ ਕਿਹਾ ਜਿਹੜੇ ਸਿੰਡਰੋਮ ਨਾਲ ਉਹ ਸਫਰ ਕਰਦੇ ਨੇ, ਉਹ ਪੀੜਤ ਸਿੰਡਰੋਮ ਹੈ ਔਰ ਤੁਹਾਡੇ ਚੋਂ ਹਿਊਮਰ, ਮਜ਼ਾਕ ਕਰਨ ਦੀ ਭਾਵਨਾ ਤੇ ਸਮੱਸਿਆ ਤੁਸੀਂ ਹੱਲ ਕਰ ਸਕੋ, ਇਸ ਵੱਲ ਤੁਹਾਡਾ ਧਿਆਨ ਨਹੀਂ ਜਾਂਦਾ। A picture of the sign was posted on Vatican Insider website and its presence on the Pope's door confirmed to Reuters by its editor-in-chief Andrea Tornielli, an author who is close to Francis and has interviewed him several times. The sign is adorned with international symbol for no. A backlash in a circle, it adds, the penalty is doubled if the violation takes place in the presence of children. To get the best out of yourself, concentrate on your potential and not on your limitation. ਕਿ ਵੀ ਜਦੋਂ ਤੁਸੀਂ ਬੱਚਿਆਂ ਸਾਹਮਣੇ ਵੀ ਇਹੀ ਕਰਦੇ ਹੋ, ਹਮੇਸ਼ਾ ਨੁਕਸ ਹੀ ਕੱਢੀ ਜਾਓ, ਕੰਪਲੇਨ ਇਹੀ ਹੁੰਦਾ ਹੈ।
ਜੀ।
ਔਰ ਉਹਨੇ ਕਿਹਾ ਵੀ ਜੇ ਤੁਸੀਂ ਇਸ ਪਾਸੇ ਤੋਂ ਹਟ ਕੇ ਆਪਣੇ ਆਪ ਤੇ ਫੋਕਸ ਕਰੋ, ਆਪਣੀ ਤਾਕਤ ਦੇਖੋ, ਆਪਣੀਆਂ ਸੀਮਾਵਾਂ ਦੇਖੋ, ਤੇ ਤੁਸੀਂ ਕਈ ਕੁਝ ਜਿਹੜਾ ਉਹ ਹਾਸਲ ਕਰ ਸਕਦੇ ਹੋ। ਔਰ ਮੈਨੂੰ ਇਹ ਯਾਦ ਹੈ ਕਿ ਗੁਰਬਖਸ਼ ਸਿੰਘ ਪ੍ਰੀਤਲੜੀ ਬੇਸ਼ੱਕ ਖੱਬੇ ਪੱਖੀ ਰੁਝਾਨ ਦਾ ਮਾਲਕ ਸੀ, ਪਰ ਉਹਦੀਆਂ ਲਿਖਤਾਂ ਕਿਸੇ ਵੇਲੇ ਜਿਨ੍ਹਾਂ ਨੂੰ ਤੁਸੀਂ ਮੋਟੀਵੇਸ਼ਨਲ ਜਾਂ ਇੰਸਪੀਰੇਸ਼ਨਲ ਰਾਈਟਿੰਗਸ ਕਹਿੰਦੇ ਹੋ, ਪ੍ਰਸੰਨ ਲੰਮੀ ਉਮਰ, ਸਾਵੀਂ ਪੱਧਰੀ ਜ਼ਿੰਦਗੀ, ਇਸ ਕਿਸਮ ਦੀ ਉਹਨਾਂ ਦੀਆਂ ਕਿਤਾਬਾਂ ਨੂੰ ਇੱਕ ਸ਼ਾਇਦ ਪ੍ਰਣ ਪੁਸਤਕ, ਉਸ ਦੇ ਉੱਤੇ ਇੱਕ ਕੋਟ ਸੀ ਜਿਹੜੀ ਮੈਨੂੰ ਹਮੇਸ਼ਾ ਯਾਦ ਰਹਿੰਦੀ ਹੈ ਜਾਂ ਰਹੀ ਹੈ।
ਜੀ।
ਉਹ ਸੀ, ਸ਼ਿਕਾਇਤ ਨਾ ਕਰੋ, ਜਿੰਨੀ ਸ਼ਿਕਾਇਤ ਤੁਸੀਂ ਕਰੋਗੇ ਉਨੇ ਛੋਟੇ ਤੁਸੀਂ ਹੁੰਦੇ ਜਾਓਗੇ ਤੇ ਤੁਹਾਡੇ ਦੋਸਤ ਤੇ ਅੱਗੇ ਵਧਣ ਦੇ ਮੌਕੇ ਘਟਦੇ ਜਾਣਗੇ।
ਜੀ।
ਹੁਣ ਉਹੀ ਪਾਰਟ ਜੇ ਅਸੀਂ ਤਾਰੀਫ ਵੱਲ ਲੈ ਆਈਏ, ਮੈਂ ਕਈ ਵਾਰ ਅਮਰੀਕਨ ਸੁਸਾਇਟੀ ਦੇਖਦਾ ਹਾਂ ਵੀ ਚੀਅਰਿੰਗ ਕਿਵੇਂ, ਜੇ ਬੱਚੇ ਨੇ ਉਹਨਾਂ ਦੇ ਆਪਣੇ ਬੱਚੇ ਬੱਚੀ ਨੇ ਚੰਗਾ ਪਹਿਰਾਵਾ ਪਹਿਨਿਆ ਉਹਦੀ ਤਾਰੀਫ। ਇੱਥੇ ਟੀਮਾਂ ਦੀ ਜਿੱਤ ਹਾਰ ਦਾ ਫੈਸਲਾ ਹੁੰਦਾ ਕਿ ਚੰਗੀ ਚੀਅਰਿੰਗ ਪਾਰਟੀ ਸੀ ਕਿ ਨਹੀਂ। ਜਿਹੜੇ ਰਸਮੇ ਲਿਖਦੇ ਨੇ ਨਿਆਣੇ ਕਿ "I was a cheerleader." ਹੁਣ ਇਹ ਹੈ ਜਦੋਂ ਅਸੀਂ ਸੁਸਾਇਟੀ ਦੇ ਸਾਡੇ ਕੀ ਹੈ, ਸਾਡੇ ਤੁਸੀਂ ਚੰਗੇ ਭਲੇ ਘਰ 'ਚ ਵਾੜੋ, ਕਹਿੰਦੇ ਕੰਧ ਵਿੰਗੀ ਹੈ, ਇਹ ਰੰਗ ਚਿੱਟੇ ਦੀ ਥਾਂ ਕਿਤੇ ਹਰਾ ਹੋ ਜਾਂਦਾ।
ਜੀ।
ਅਸੀਂ ਨੁਕਸ ਵੀ ਕੱਢਦੇ, ਅਸੀਂ ਕੰਡੈਮ ਵੀ ਕਰਦੇ ਹਾਂ, ਆਪਣੀਆਂ ਥਾਵਾਂ ਤੇ ਘਰਾਂ 'ਚ ਬੈਠ ਕੇ ਅਸੀਂ ਦੂਸਰਿਆਂ ਦੀਆਂ ਗੱਲਾਂ ਵੀ ਕਰਦੇ, ਤੇ ਫਿਰ ਅਸੀਂ ਇਹ ਵੀ ਕਹਿੰਦੇ ਹਾਂ ਕਿ ਨਿੰਦਾ ਭਲੀ ਕਾਹੂ ਕੀ ਨਾਹੀ, ਇਹ ਕਿਸੇ ਦੀ ਨਿੰਦਾ ਨਹੀਂ ਚੰਗੀ। ਸੋ ਕੁੱਲ ਮਿਲਾ ਕੇ ਮੈਂ ਬਾਬਾ ਫਰੀਦ ਜੀ ਦੇ ਤਿੰਨ ਸ਼ਲੋਕ ਜਿਹੜੇ ਅੱਜ ਦੀ ਵਿਚਾਰ ਚ ਨੇ, ਔਰ ਕਿਉਂਕਿ ਇਹ ਵੀ ਥਾਟ ਫਾਰ ਦਾ ਡੇ ਹੈ ਐਕਚੁਅਲੀ, ਜਿਹੜਾ ਪੋਪ ਨੇ ਕਹੀ ਹੈ ਗੱਲ, ਔਰ ਮੈਂ ਸਮਝਦਾ ਇਹ ਬਹੁਤ ਕੀਮਤੀ ਗੱਲ ਹੈ।
ਜੀ ਡਾਕਟਰ ਸਾਹਿਬ। ਕਿ ਕੰਪਲੇਂਟਸ ਨਾ ਕਰੋ। ਜੀ।
ਔਰ ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਹੇ ਭਰਾਂਦ, ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜੀਰਾਂਦ।
ਜੀ।
ਹੁਣ ਭਰਾਂਦ ਕਹਿੰਦੇ ਨੇ ਸ਼ੰਕੇ, ਡਾਊਟ, ਕਿ ਫਰੀਦ ਸਾਹਿਬ ਫਰਮਾਉਂਦੇ ਨੇ ਕਿ ਭਾਈ ਜੇ ਹੁਣ ਤੂੰ ਆ ਗਿਆ ਰੱਬ ਦੇ ਘਰ, ਰੱਬ ਨੂੰ ਆਪਣਾ ਮੰਨ ਲਿਆ ਪਿਤਾ, ਤੇ ਫਿਰ ਹੁਣ ਇਹ ਸ਼ੱਕ ਸ਼ੁਬੇ ਪਾਸੇ ਰੱਖ ਦੇ।
ਜੀ,
ਤੇ ਇਹਦੇ ਲਈ ਕਿ ਵੀ ਤੈਨੂੰ ਫਲ ਲੱਗੇ, ਅੰਦਰ ਆਨੰਦ ਆਇਆ। ਉਹਨਾਂ ਕਿਹਾ ਕਦੇ ਰੁੱਖਾਂ ਵੱਲ ਦੇਖੇ, ਦਰਖਤਾਂ ਵੱਲ ਦੇਖੇ, ਕਿਵੇਂ ਖੜੇ ਨੇ, ਮੀਂਹ ਪੈ ਰਿਹਾ ਹੈ, ਹਵਾ ਚੱਲ ਰਹੀ ਹੈ, ਬਰਫ਼ ਪੈ ਰਹੀ ਹੈ। ਕਿ ਜਿਹੜੇ ਦਰਵੇਸ਼ ਨੇ, ਦਰਵੇਸ਼ ਜਿਹੜਾ ਦਰ ਤੇ ਖਲੋਤਾ ਹੈ ਰੱਬ ਦੇ, ਉਹਦੇ 'ਚ ਇੰਨੀ ਪੇਸ਼ੈਂਸ ਹੋਣੀ ਚਾਹੀਦੀ ਹੈ ਜਿੰਨੀ ਰੁੱਖਾਂ ਦੇ ਵਿੱਚ ਹੈ। ਅਸੀਂ ਤਾਂ ਇੱਕ ਤੋਂ ਦੂਜੀ ਗੱਲ ਸੁਣ ਕੇ ਰਾਜੀ ਨਹੀਂ, ਇੱਕਦਮ ਜਿਹੜਾ ਉਹ ਅੱਠਵੇਂ ਅਸਮਾਨ ਤੇ ਚੜ੍ਹ ਜਾਂਦਾ ਹੈ ਗੁੱਸਾ।
ਜੀ।
ਤੇ ਅਸੀਂ ਰੱਬ ਤੋਂ ਕੀ ਮੰਗ, ਥੋੜ੍ਹਾ ਜਿਹਾ ਕਰਕੇ ਜਿਹੜਾ 2-4 ਮਹੀਨੇ ਕੋਈ ਪਾਠ ਕਰ ਲੈਂਦਾ, ਉਹ ਮੰਗਣਾ ਸ਼ੁਰੂ ਕਰ ਦਿੰਦਾ। ਲਿਸਟ ਇੰਨੀ ਲੰਬੀ ਹੁੰਦੀ ਹੈ। ਗੁਰੂ ਸਾਹਿਬ ਨੇ ਫਰਮਾਇਆ ਸੇਵਾ ਥੋੜ੍ਹੀ ਮੰਗਣ ਬਹੁਤ, ਮੰਗ ਮੰਗ ਕੇ ਮੰਗ, ਫਿਰ ਉਹ ਕਹਿੰਦੇ ਕਾਹਦਾ ਜੀ ਕੀ ਮਿਲਿਆ।
ਮੰਗਣ ਬਹੁਤਾ।
ਤੇ ਇੱਥੇ ਬਾਬਾ ਫਰੀਦ ਕਹਿੰਦੇ ਨੇ ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜੀਰਾਂਦ, ਰੁੱਖਾਂ ਵਰਗੀ ਪੇਸ਼ੈਂਸ ਤੇ ਮਨ ਦੀ ਦਿਲ ਦੀ ਲਾਹੇ ਭਰਾਂਦ, ਦਿਲ ਚੋਂ ਸਾਰੇ ਸ਼ੰਕੇ ਕੱਢ ਕੇ। ਦੂਸਰਾ ਇਹ ਵੀ, ਕਿਉਂਕਿ ਇਹ ਵੀ ਇੱਕ ਜਿਹੜੇ ਰੱਬ ਦੇ ਬੰਦੇ ਨੇ ਉਹ ਦੂਸਰਿਆਂ ਨੂੰ ਕਹਿਣ ਦੀ ਬਜਾਏ ਆਪਣੇ ਤੋਂ ਸ਼ੁਰੂ ਕਰਦੇ ਨੇ। ਔਰ ਜਿਵੇਂ ਕਬੀਰ ਸਾਹਿਬ ਦਾ ਕਬੀਰ ਬੀਚਕ ਚ ਹੈ ਕਿ ਕਬੀਰ ਬੁਰਾ ਜੋ ਦੇਖਣ ਮੈਂ ਚਲਾ, ਬੁਰਾ ਨਾ ਮਿਲਿਓ ਕੋਏ, ਜਾਂ ਦਿਲ ਖੋਜਾ ਆਪਣਾ ਮੁਝਸੇ ਬੁਰਾ ਨਾ ਕੋਏ। ਜਿਹਨੂੰ ਇਹ ਕਹਿੰਦੇ ਨੇ ਚੈਰਿਟੀ ਬਿਗਨਸ ਐਟ ਹੋਮ, ਉਹ ਇੱਕ ਸੈਂਸ 'ਚ ਨਹੀਂ ਹੈ, ਹਰ ਚੀਜ਼ 'ਚ ਹੈ।
ਜੀ।
ਤੇ ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ਼।
ਲੋਕ ਕਹੇ ਦਰਵੇਸ਼।
ਕਿ ਭਾਈ ਮੈਂ ਪਾਏ ਹੋਏ ਨੇ ਕਾਲੇ ਕੱਪੜੇ, ਕਿਉਂਕਿ ਸੂਫੀਆਂ ਦਾ ਮੋਸਟਲੀ ਕਾਲਾ ਰੰਗ ਹੁੰਦਾ ਹੈ, ਦਰਵੇਸ਼ੀ ਦੀ ਨਿਸ਼ਾਨੀ ਹੈ, ਦੁਨੀਆ ਤੋਂ ਉਦਾਸੀਨਤਾ ਦੀ ਵੀ ਹੈ। ਉਹ ਕਿਹਾ ਜੀ ਮੈਂ ਕਾਲੇ ਕੱਪੜੇ ਪਾਏ ਹੋਏ ਨੇ, ਪਰ ਮੈਂ ਗੁਨਾਹਾਂ ਨਾਲ ਭਰਿਆ ਹੋਇਆ। ਇਹ ਕਾਲੇ ਕੱਪੜੇ ਅਸਲ 'ਚ ਮੇਰੇ ਗੁਨਾਹ ਨੇ, ਪਰ ਲੋਕਾਂ ਦਾ ਹਾਲ ਦੇਖੋ, ਮੈਨੂੰ ਦਰਵੇਸ਼ ਕਹਿੰਦੇ ਨੇ ਔਰ ਮੈਂ ਗੁਨਾਹ। ਇਹ ਹੈ ਜਦੋਂ ਤੁਸੀਂ ਅਖੀਰ ਤੱਕ ਵੀ ਜੇਤਾ ਸਮੁੰਦ ਸਾਗਰ ਨੀਰ ਭਰਿਆ, ਇਹ ਹੈ ਜਦੋਂ ਤੁਸੀਂ ਆਜ਼ਜ਼ੀ ਨਾਲ ਰੱਬ ਦੇ ਸਾਹਮਣੇ ਖਲੋਂਦੇ ਹੋ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ।
ਜੀ। ਤੇਤੇ ਔਗਣ ਹਮਾਰੇ, ਦਇਆ ਕਰੋ ਕਸ਼ਮੀਰ ਪਾਓ ਦੇ ਪੱਥਰ ਤਾਰੇ।
ਜਿੰਨਾ ਸਮੁੰਦਰ ਦਾ ਪਾਣੀ ਹੈ, ਹੇ ਵਾਹਿਗੁਰੂ ਮੇਰੇ 'ਚ ਇੰਨੇ ਗੁਨਾਹ ਨੇ। ਇਹ ਹੈ ਜਦੋਂ ਤੁਸੀਂ ਸ਼ਰਨ ਜਾਣਾ ਤੇ ਫਿਰ ਇਹ ਸਭ ਕੁਝ ਛੱਡ ਕੇ ਆਪਣੇ ਪਾਸੇ ਰੱਖ ਕੇ ਆਪਣਾ ਆਪਾ ਦੇ ਕੇ। ਤੇ ਤੀਸਰਾ ਉਹਨਾਂ ਦਾ ਬਾਬਾ ਫਰੀਦ ਦਾ ਸ਼ਲੋਕ ਹੈ, ਤੱਤੀ ਤੋਏ ਨਾ ਪਲਵੈ ਜੇ ਜਲ ਟੁੱਬੀ ਦੇ, ਫਰੀਦਾ ਜੋੜ ਦੁਹਾਗਣ ਰੱਬ ਦੀ ਝੂਰੇਂਦੀ ਝੂਰੇ।
ਝੂਰੇ।
ਹੁਣ ਬਹੁਤ ਵਾਰ ਗੁਰਬਾਣੀ 'ਚ ਸੁਹਾਗਣ ਤੇ ਦੁਹਾਗਣ, ਹਾਲਾਂਕਿ ਇਹਨੂੰ ਬਹੁਤ ਵਾਰੀ ਅਸੀਂ ਜਾਂ ਸਾਡੇ ਜਿਹੜੇ ਵਿਚਾਰਕ ਕਥਾ ਕਰਨ ਲੱਗੇ, ਸੁਹਾਗਣ ਉਹ ਜਿਹਦਾ ਪਤੀ ਖੁਸ਼ ਹੈ ਜਾਂ ਜਿਹੜੀ ਘਰੀਂ ਵਸਦੀ ਹੈ ਪਤੀ ਦੇ ਨਾਲ, ਦੁਹਾਗਣ ਜਿਹੜੀ ਛੁੱਟੜ ਔਰਤ ਹੈ ਜਿਹੜਾ। ਪਰ ਇਹ ਮੈਂ ਸਮਝਦਾ ਵੀ ਉਸ ਪੀਰੀਅਡ ਦੇ ਇੱਕ ਯੂਜ਼ੇਬਲ ਮੈਟਾਫਰ ਬਹੁਤ ਸਾਰੇ ਲਿਟਰੇਚਰ 'ਚ ਵੀ ਸੀ, ਪਰ ਗੁਰਬਾਣੀ ਦੇ ਵਿੱਚ ਸੁਹਾਗਣ ਹੈ ਚੰਗੇ ਭਾਗ ਵਾਲਾ ਰੂਹ ਜਿਹੜੀ ਰੱਬ ਨਾਲ ਜੁੜੀ ਹੋਈ ਹੈ, ਤੇ ਦੁਹਾਗਣ ਹੈ ਜਿਹੜੀ ਰੱਬ ਨਾਲੋਂ ਟੁੱਟੀ ਹੋਈ ਰੂਹ ਹੈ, ਰੱਬ ਨਾਲੋਂ ਛੁੱਟੜ ਹੈ, ਬਦਕਿਸਮਤ।
ਜੀ
ਦੁਹਾਗਣ ਦਾ ਮਤਲਬ ਹੀ ਹੈ ਦੁਰਭਾਗਣ, ਕਿ ਜਿਹਦੇ ਮਾੜੇ ਭਾਗ ਨੇ, ਜਿਹੜੇ ਰੱਬ ਦੀ ਯਾਦ ਤੋਂ ਸੱਖਣੀ ਹੈ। ਸੋ ਬਾਬਾ ਫਰੀਦ ਯਾਦ ਕਰਵਾਉਂਦੇ ਨੇ, ਤੱਤੀ ਤੋਏ ਨਾ ਪਲਵੈ। ਹੁਣ ਜਿਹੜੀ ਖੇਤੀ ਹੈ, ਜੇ ਖੇਤੀ ਸੜ ਜਾਏ, ਅੱਗ ਲੱਗ ਜਾਏ, ਜਿਹੜੀਆਂ ਫਸਲਾਂ ਸੜ ਜਾਂਦੀਆਂ ਨੇ, ਹੁਣ ਉਹਨਾਂ ਨੂੰ ਤੁਸੀਂ ਭਾਵੇਂ ਪਾਣੀ ਦੇ ਵਿੱਚ ਵੀ ਡੋਬ ਦਿਓ, 10 ਫੁੱਟ ਪਾਣੀ ਕਰ ਦਿਓ, ਉਹਨਾਂ ਨੇ ਫਿਰ ਪੁੰਗਰਨਾ ਨਹੀਂ ਹੈ, ਪਲਰਦੀ ਨਹੀਂ ਹੈ।
ਜੀ
ਜਦੋਂ ਪਲਵੈ ਕਿ ਵੀ ਜਿਹੜੀ ਸੜੀ ਹੋਈ ਖੇਤੀ ਹੈ ਉਹ ਕਦੇ ਵੀ ਨਹੀਂ ਪਲਰਦੀ, ਜੇ ਜਲ ਟੁੱਬੀ ਦੇ, ਭਾਵੇਂ ਉਹਨੂੰ ਤੁਸੀਂ ਜਲ ਦੇ ਵਿੱਚ, ਪਾਣੀ ਦੇ ਵਿੱਚ ਡੋਬ ਦਿਓ। ਫਰੀਦਾ ਜੋੜ ਦੁਹਾਗਣ ਰੱਬ ਦੀ, ਜਿਸ ਜਿਹੜੇ ਰੱਬ ਤੋਂ ਵਿੱਥ ਪਾ ਲਈ ਹੈ, ਰੱਬ ਤੋਂ ਜਿਹੜੀ ਦੁਹਾਗਣ ਹੈ, ਰੱਬ ਤੋਂ ਜਿਹੜੀ ਹੈ ਦੁਰਭਾਗਣ ਹੈ, ਝੂਰੇਂਦੀ ਝੂਰੇ, ਕਿ ਉਸ ਦੇ ਪੱਲੇ ਫਿਰ ਝੂਰਨਾ ਹੀ ਰਹਿ ਜਾਂਦਾ ਹੈ, ਉਸ ਦੇ ਅੰਦਰ ਖੁਸ਼ੀ ਨਹੀਂ ਹੁੰਦੀ, ਆਨੰਦ ਨਹੀਂ ਹੁੰਦਾ।
ਜੀ
ਸੋ ਇਹ ਹੈ ਕਿ ਭਾਈ ਅਸੀਂ ਦੁਹਾਗਣ ਨਾ ਬਣੀਏ, ਅਸੀਂ ਉਹ ਟੁੱਟੀਆਂ ਰੂਹਾਂ ਨਾ ਬਣੀਏ, ਅਸੀਂ ਸੁਹਾਗਣਾ ਬਣੀਏ। ਤੇ ਸੁਹਾਗਣਾ ਦੇ ਲਈ ਤਾਂ ਫਿਰ ਇਹੀ ਹੈ ਕਿ ਭਾਈ ਜਦੋਂ ਤੁਸੀਂ ਦਰਵੇਸ਼ਾਂ ਨੂੰ ਲੋੜੀ ਹੈ, ਰੁੱਖਾਂ ਦੀ ਜੀਰਾਂਦ, ਰੁੱਖਾਂ ਦੀ ਪੇਸ਼ੈਂਸ, ਔਰ ਉਸ ਦੇ ਦਰ ਤੇ ਖਲੋ ਕੇ, ਜਿਵੇਂ ਭਾਈ ਵੀਰ ਸਿੰਘ ਹੋਰਾਂ ਨੇ ਇੱਕ ਥਾਂ ਲਿਖਿਆ ਕਿ ਦੇ ਇੱਕ ਬੂੰਦ ਸੁਰਾਈਓਂ ਸਾਨੂੰ, ਇੱਕੋ ਹੀ ਦੇ ਸਾਈਂ, ਅੱਧੀ ਅੱਧ ਪਚੱਧੀ ਦੇ ਦੇ, ਨਿੱਕੀ ਹੋਰ ਗੁਸਾਈ, ਇੱਕ ਵੇਰ ਇੱਕ ਕਣੀ ਦਵਾ ਦੇ, ਸੂਫੀ ਅਸ ਨਾ ਰਹੀਏ, ਇੱਕ ਵੇਰ ਦਰ ਖਲਿਆਂ ਤਾਈਂ, ਸਾਈਂ ਸਵਾਦ ਚਖਾਈ।
ਜੀ
ਤੋ ਜਦੋਂ ਉਹ ਸਵਾਦ ਚਖਾ ਦਿੰਦਾ ਹੈ ਸਾਈਂ, ਤਾਂ ਫਿਰ ਉਹ ਦਰਵੇਸ਼ੀ ਹੈ ਜਿਹੜੀ ਗਾਖੜੀ ਹੈ, ਇਹਨੂੰ ਬਾਬਾ ਫਰੀਦ ਨੇ ਕਿਹਾ। ਔਰ ਅਦਰਵਾਈਜ਼ ਰੁੱਖਾਂ ਦੀ ਜਿਰਾਨ ਦਰ ਦੇ ਸਾਹਮਣੇ ਖਲੋਤੇ ਰਹੋ, ਕਦੇ ਤਾਂ ਉਸ ਨੂੰ, ਜਿਵੇਂ ਬਾਬਾ ਫਰੀਦ ਨੇ ਕਿਹਾ ਕਿ ਫਰੀਦਾ, ਬਾਬਾ ਕਬੀਰ ਨੇ ਕਿਹਾ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋਂ ਤੋ ਹਰ ਕੇ ਦਵਾਰ, ਮਤ ਹਰ ਪੂਛੇ ਕੌਣ ਹੈ ਪਰਾ ਹਮਾਰੇ ਬਾਰ। ਕਿ ਮੈਂ ਪਿਆ ਉਹਦੇ ਦਰ ਤੇ ਮਰਿਆ, ਚਲੋ ਵੈਸੇ ਉਹਦੀ ਨਜ਼ਰ ਸਵੱਲੀ ਨਹੀਂ ਹੋਈ, ਉਹ ਦਰਵਾਜ਼ਾ ਖੋਲੇ ਤੇ ਕਵੇ ਕਿ ਵੀ ਕੌਣ ਮੇਰੇ ਦਰਵਾਜ਼ੇ ਮੂਹਰੇ ਪਿਆ, ਤੇ ਉਸ ਦੀ ਅੱਖ ਮੇਰੇ ਤੇ ਆਏਗੀ ਤੇ ਮੈਂ ਨਿਹਾਲ ਹੋ ਜਾਵਾਂਗਾ।
ਜੀ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਇਹ ਅੱਜ ਦਾ ਵਿਚਾਰ।
ਤੁਸੀਂ ਅੱਜ ਦੇ ਅਹਿਮ ਵਿਸ਼ੇ ਤੇ ਅੱਜ ਦੇ ਅਹਿਮ ਵਿਸ਼ੇ ਤੇ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲੋਂ ਲੈਣੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੇ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ Punjab ਸੁਣਾ ਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।